ਸ਼੍ਰੋਮਣੀ ਕਮੇਟੀ ਨੇ SGPC ਦੀ Kabaddi Team ਦਾ ਆਉਣ ਵਾਲੇ ਸੈਸ਼ਨ 2025 ਲਈ ਐਲਾਨ ਕੀਤਾ ਹੈ। ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ, ਮੈਂਬਰ ਅਮਰਜੀਤ ਸਿੰਘ ਭਲਾਈਪੁਰ ਤੇ ਸਕੱਤਰ ਖੇਡ ਤਜਿੰਦਰ ਸਿੰਘ ਪੱਡਾ ਨੇ ਟੀਮ ਐਲਾਨ ਕਰਦਿਆਂ ਕਬੱਡੀ ਖਿਡਾਰੀਆਂ ਦੀਆਂ ਨਵੀਆਂ ਜਰਸੀਆਂ ਜਾਰੀ ਕੀਤੀਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਸਿੱਖ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਸ਼੍ਰੋਮਣੀ ਕਮੇਟੀ ਵੱਲੋਂ ਹਾਕੀ ਅਕੈਡਮੀ ਅਤੇ ਕਬੱਡੀ ਅਕੈਡਮੀ ਰਾਹੀਂ ਖਿਡਾਰੀ ਤਿਆਰ ਕਰਨ ਦੇ ਨਾਲ-ਨਾਲ ਸਿੱਖ ਨੌਜਵਾਨਾਂ ਨੂੰ ਮਾਰਸ਼ਲ ਆਰਟ ਗੱਤਕੇ ਦੀ ਸਿਖਲਾਈ ਵੀ ਦਿੱਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਕਬੱਡੀ ਖਿਡਾਰੀਆਂ ਵੱਲੋਂ ਹਰ ਸਾਲ ਵੱਡੀਆਂ ਮੱਲਾਂ ਮਾਰੀਆਂ ਜਾਂਦੀਆਂ ਨੇ। ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਿਰਦੇਸ਼ਾਂ ਤੇ ਇਸ ਸਾਲ ਦੇ ਆਉਣ ਵਾਲੇ ਸੈਸ਼ਨ ਲਈ ਕਬੱਡੀ ਟੀਮ ਦਾ ਅੱਜ ਐਲਾਨ ਕੀਤਾ ਗਿਆ ਹੈ, ਜੋ ਸਰਦਾਰ ਮੇਜਰ ਸਿੰਘ ਸਹੇੜੀ ਕੋਚ ਦੀ ਨਿਗਰਾਨੀ ਹੇਠ ਮੇਜਰ ਲੀਗ ਕਬੱਡੀ ਫੈਡਰੇਸ਼ਨ 'ਚ ਖੇਡੇਗੀ। ਸੋ ਇਸ ਟੀਮ ਦੇ ਵਿੱਚ ਭੁਪਿੰਦਰ ਸਿੰਘ ਪਿੰਦਾ ਮੂਸੇਵਾਲ ਨੂੰ ਕਪਤਾਨ ਅਤੇ ਕੁਲਦੀਪ ਸਿੰਘ ਸ਼ਿਕਾਰ ਮਾਛੀਆਂ ਤੇ ਜਰਮਨਜੀਤ ਸਿੰਘ ਬਲਪੁਰੀਆ ਨੂੰ ਕਪਤਾਨ ਬਣਾਇਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਗੁਰੂ ਘਰਾਂ ਦਾ ਪ੍ਰਬੰਧ ਕਰਦੀ ਹੈ, ਉੱਥੇ ਐਜੂਕੇਸ਼ਨ ਦੇ ਵੱਡੇ ਅਦਾਰੇ ਹੈ ਤੇ ਇੱਦਾਂ ਹੀ ਹੈਲਥ ਦੇ ਜਿਹੜੇ ਵੱਡੇ ਅਦਾਰੇ ਆ, ਜਿਹੜੇ ਹੈਲਥ ਦੇ ਤੌਰ 'ਤੇ ਸੇਵਾ ਕਰਦੀ ਹੈ। ਤੇ ਉਹਦੇ ਤੋਂ ਅੱਗੇ ਵੱਧ ਕੇ ਸ਼੍ਰੋਮਣੀ ਕਮੇਟੀ ਨੇ ਸਪੋਰਟਸ ਵੱਲ ਵੀ ਧਿਆਨ ਦਿੱਤਾ ਹੈ। ਇੱਥੇ ਸਾਡੀਆਂ ਟੀਮਾਂ ਜਿਹੜੀਆਂ, ਭਾਵੇਂ ਉਹ ਗੱਤਕੇ ਦੀ ਟੀਮ ਆ, ਮਾਰਸ਼ਲ ਆਰਟ ਆ ਸਾਡਾ, ਤੇ ਉਹਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ। ਇੱਦਾਂ ਹੀ ਹਾਕੀ ਦੇ ਵਿੱਚ ਸਾਡੇ ਜਿਹੜੇ ਖਿਡਾਰੀ ਆ, ਉਹ ਨੈਸ਼ਨਲ ਦੇ ਵਿੱਚ ਵੀ ਖੇਡ ਆਏ ਆ। ਤੇ ਕਬੱਡੀ ਜਿਹੜੀ ਸਾਡੀ ਮਾਂ ਖੇਡ ਆ, ਕਬੱਡੀ ਪੰਜਾਬ ਦੀ, ਉਹਦੇ ਤਹਿਤ ਸਾਡੀ ਟੀਮ ਸਾਰੀ ਇੱਥੇ ਨਾਲ ਹੈਗੀ ਆ। ਤੇ ਉਸ ਟੀਮ ਨੇ ਸਿੱਖੀ ਸਰੂਪ ਨੂੰ ਰੱਖਦੇ ਹੋਏ ਵੀ ਵੱਡੀਆਂ ਮੱਲਾਂ ਜਿਹੜੀਆਂ ਉਹ ਮਾਰੀਆਂ। ਅੱਜ ਜਿਹੜਾ ਸੈਸ਼ਨ, ਜਿਹੜਾ ਅਗਲਾ ਸੈਸ਼ਨ ਜਿਹੜਾ ਸ਼ੁਰੂ ਹੋ ਰਿਹਾ ਕਬੱਡੀ ਦਾ, ਉਹਦੇ ਤਹਿਤ ਅਸੀਂ ਜਿਹੜੀ ਅੱਜ ਉਹਨਾਂ ਦੀ ਡਰੈਸ ਜਿਹੜੀ ਆ ਉਹ ਰਿਲੀਜ਼ ਕੀਤੀ ਆ। ਤੇ ਅਸੀਂ ਚਾਹੁੰਦੇ ਹਾਂ ਕਿ ਜਦੋਂ ਸਿੱਖੀ ਸਰੂਪ ਦੇ ਵਿੱਚ ਕਿਸੇ ਵੀ ਗੇਮ ਦੇ ਵਿੱਚ ਬੱਚੇ ਖੇਡਦੇ ਆ, ਤੇ ਫਿਰ ਧਰਮ ਨੂੰ ਵੀ ਉਤਸ਼ਾਹ ਮਿਲਦਾ ਤੇ ਕੌਮ ਨੂੰ ਵੀ ਚੜ੍ਹਦੀ ਕਲਾ ਮਿਲਦੀ ਹੈ। ਤੇ ਫਿਰ ਨਸ਼ਿਆਂ ਤੋਂ ਵੀ ਜਿਹੜੇ ਉਹ ਬਚਦੇ ਆ, ਕਿਉਂਕਿ ਜਦੋਂ ਕੋਈ ਵੀ ਪਲੇਅਰ ਆ ਜਾਂ ਬੱਚਾ ਆ, ਨੌਜਵਾਨ ਆ, ਤੇ ਜਦੋਂ ਗਰਾਊਂਡ ਦੇ ਵਿੱਚ ਚਲ ਜਾਂਦਾ ਤੇ ਗਰਾਊਂਡ ਵਿੱਚ ਜਾ ਕੇ ਫਿਰ ਉਹਦਾ ਇੰਟਰਸਟ ਜਿਹੜਾ ਗੇਮ ਵੱਲ ਬਣ ਜਾਂਦਾ। ਤੇ ਜਦੋਂ ਗੇਮ ਵੱਲ ਇੰਟਰਸਟ ਬਣ ਜਾਂਦਾ ਤੇ ਫਿਰ ਉਹ ਬੱਚਿਆਂ ਦੇ ਜਿਹੜੇ ਮਾੜੀਆਂ ਆਦਤਾਂ ਆ, ਉਹ ਮਾੜੀਆਂ ਆਦਤਾਂ ਵੀ ਭਾਵੇਂ ਨਸ਼ੇ ਆ ਤੇ ਭਾਵੇਂ ਦੂਸਰੀਆਂ ਮਾੜੀਆਂ ਆਦਤਾਂ, ਕਿਉਂਕਿ ਉਹਦਾ ਇੰਟਰਸਟ ਹੀ ਸਾਰਾ ਗਰਾਊਂਡ ਵੱਲ ਹੁੰਦਾ, ਤੇ ਫਿਰ ਉਹ ਮਾੜੀਆਂ ਆਦਤਾਂ ਤੋਂ ਵੀ ਜਿਹੜੇ ਉਹ ਬਚਦੇ ਆ। ਮੇਰੀ ਇਹ ਹੱਥ ਜੋੜ ਕੇ ਬੇਨਤੀ ਵੇ ਸਾਰੇ ਨੌਜਵਾਨ ਵੀਰਾਂ ਨੂੰ, ਬੱਚੀਆਂ ਨੂੰ ਤੇ ਬੱਚਿਆਂ ਨੂੰ ਕਿ ਆਪਾਂ ਵੱਧ ਤੋਂ ਵੱਧ ਸਪੋਰਟਸ ਵੱਲ ਆਈਏ ਤੇ ਜਦੋਂ ਸਪੋਰਟਸ ਵੱਲ ਆਵਾਂਗੇ, ਖੇਡਾਂ ਵੱਲ ਆਵਾਂਗੇ ਤੇ ਆਪਣੀ ਤੰਦਰੁਸਤੀ ਵੀ, ਸਿਹਤ। ਮੈਂ ਇਹ ਵੀ ਕਹਿੰਦਾ ਕਿ ਪੰਜਾਬ ਦੀ ਧਰਤੀ ਤੇ ਜਦੋਂ ਪਿਛਲਾ ਸਮਾਂ ਸੀਗਾ, ਅੱਜ ਤਾਂ ਬੱਚੇ ਬਹੁਤ ਬਾਹਰ ਚਲ ਗਏ, ਪਿਛਲਾ ਸਮਾਂ ਸੀਗਾ ਤਾਂ ਉਹਦੇ ਵਿੱਚ ਦਿਖਦਾ ਹੁੰਦਾ ਸੀ ਅਸੀਂ ਇੰਡੀਆ ਦੇ ਵਿੱਚ ਇੱਕ ਤਕੜੇ ਸਰੀਰ ਦੇ ਮਾਲਕ ਸੀਗੇ ਤੇ ਸਭ ਬਹੁਤ ਵੱਡੀਆਂ ਖੇਡਾਂ ਵਿੱਚ ਮੱਲਾਂ ਮਾਰਦੇ ਸੀ। ਤੇ ਮੈਨੂੰ ਉਹ ਦਿਨ ਜਿਹੜੇ ਦੁਬਾਰਾ ਆਪਾਂ ਨੂੰ ਤਿਆਰ ਕਰਨੇ ਚਾਹੀਦੇ ਆ ਤੇ ਬੱਚਿਆਂ ਨੂੰ ਖੇਡਾਂ ਵਿੱਚ ਪਾ ਕੇ ਆਪਾਂ ਜੇ ਉਹਨਾਂ ਦਾ ਜੀਵਨ ਜਿਹੜਾ ਉਹ ਤੰਦਰੁਸਤੀ ਬਣਾਈਏ ਤੇ ਬੱਚੇ ਜਿਹੜੇ ਹਮੇਸ਼ਾ ਮੱਲਾਂ ਮਾਰਨਗੇ ਤੇ ਕੌਮ ਦਾ, ਦੇਸ਼ ਦਾ ਨਾਂ ਰੋਸ਼ਨ ਕਰਨਗੇ।
ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਸਾਂਝੀ ਸੋਚ ਟੀਵੀ ਲਈ ਰਿਪੋਰਟ।